ਆਓ ਸੰਗਤ ਜੀ, ਜੀਂਦੇ ਜਾਗਦੇ ਤੁਹਾਨੂੰ ਸਵਰਗ ਦੇ ਦਰਸ਼ਨ ਕਰਾਈਏ, ਮਹਿਸੂਸ ਕਰੀਏ ਅਸੀਂ ਪਹਾੜਾਂ ਦੀ ਵਾਦੀਆਂ ਤੇ ਬੈਠੇ ਹਾਂ, ਝਰਨੇ ਬਹਿ ਰਹੇ ਨੇ, ਠੰਡੀ ਹਵਾਵਾਂ ਚੱਲ ਰਹੀਆਂ ਹਨ, ਹਰਿਆਲੀ ਭਰੀ ਹੋਈ ਹੈ ਤੇ ਅਸੀਂ ਕੀਰਤਨ ਸੁਣ ਰਹੇ ਹਾਂ, ਕਥਾ ਸੁਣ ਰਹੇ ਹਾਂ। ਉੱਚੇ ਉੱਚੇ ਤੌਰ ਤੇ ਕੀਰਤਨੀਏ ਕਥਾਵਾਚਕ ਆਏ ਹੋਏ ਹਨ ਤੇ ਸੋਹਣਾ ਜਿਹਾ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈ। ਤੇ ਇਸ ਤਰ੍ਹਾਂ ਦਾ ਇੱਕ ਕੈਂਪ, ਖਾਲਸਾ ਕੈਂਪ, ਜਿੱਥੇ ਮੁਰਾਦਾਬਾਦ ਤੋਂ ਬੱਸਾਂ ਜਾਣਗੀਆਂ, ਅਸੀਂ ਸੰਗਤਾਂ ਨੂੰ ਉੱਥੋਂ ਲੈ ਕੇ ਚੱਲਣਗੇ ਕਿੱਥੇ? ਰਾਮਨਗਰ ਕਾਰਬੈਟ ਨੈਸ਼ਨਲ ਪਾਰਕ ਵਿਖੇ। ਉੱਥੇ ਸੋਹਣਾ ਜਿਹਾ ਰਿਜ਼ੋਰਟ ਬੁੱਕ ਕੀਤਾ ਹੋਇਆ ਸੰਗਤਾਂ ਵਾਸਤੇ, ਜਿਹਦੇ ਵਿੱਚ ਇੱਕ ਬੰਦੇ ਦਾ ਖਰਚ ਸਿਰਫ ਪੱਚੀ ਸੌ ਰੁਪਏ ਹੈ, ਜਿਹਦੇ ਵਿੱਚ ਪੰਜ ਸਾਲ ਦੇ ਬੱਚਿਆਂ ਤੱਕ ਦਾ ਫ੍ਰੀ ਔਰ ਚਾਰ ਦਿਨ ਦਾ ਰਹਿਣਾ, ਖਾਣਾ ਪੀਣਾ ਸਭ ਸਭ ਫ੍ਰੀ। ਅਸੀਂ ਇੱਕ ਦਿਨ ਰਿਜ਼ੋਰਟ ਜਾਂਦੇ ਹਾਂ, ਪੰਜ ਹਜ਼ਾਰ ਦਾ ਖਰਚਾ ਹੈ ਤੇ ਉਹ ਪੱਚੀ ਸੌ ਵਿੱਚ ਚਾਰ ਦਿਨ ਦਾ ਖਰਚ ਖਾਲਸਾ ਕੈਂਪ ਆਪ ਉਠਾਏਗਾ। ਤੇ ਸਾਰੀ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਉਣਾ ਹੈ, ਗੁਰਬਾਣੀ ਦਾ ਆਨੰਦ ਲੈਣਾ ਹੈ। ਤੇ ਅਗਰ ਜਿਹੜੇ ਨਹੀਂ ਵੀ ਜਾ ਸਕਦੇ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਕਿ ਇਹ ਵੀਡੀਓ ਉਹਨਾਂ ਸੰਗਤਾਂ ਤੱਕ ਪਹੁੰਚੇ ਜਿਹੜੀ ਜਾ ਸਕਦੀਆਂ ਹਨ ਤੇ ਉਹ ਜੀਂਦੇ ਜੀ ਸੁਰ ਦੇ ਨਜ਼ਾਰੇ ਲੈਣ ਤੇ ਇਹਦਾ ਇਹਦਾ ਫਲ ਤੁਹਾਡੀ ਝੋਲੀ ਪਏਗਾ। ਵੱਧ ਤੋਂ ਵੱਧ ਸੰਗਤਾਂ ਨੇ ਹਿੱਸਾ ਪਾਣਾ ਹੈ ਤੇ ਆਪਣਾ ਨਾਮ ਰਜਿਸਟ੍ਰੇਸ਼ਨ ਬੁਕਿੰਗ ਵਾਸਤੇ ਜਿਹੜੇ ਨੰਬਰ ਅਸੀਂ ਮੈਂਸ਼ਨ ਕੀਤੇ ਹੋਏ ਹਨ, ਉਹਦੇ ਵਿੱਚ ਸਾਨੂੰ ਦੱਸੋ, ਆਪਣੀ ਬੁਕਿੰਗ ਕਰਾਓ ਤੇ ਇਹਦਾ ਹਿੱਸਾ ਬਣ ਕੇ ਆਪਣਾ ਜੀਵਨ ਸਫਲਾ ਕਰੋ।